ਦੇਸ਼ ਦੇ ਵਿੱਚ ਜਾਤੀ ਜਨਗਣਨਾ ਕਰਵਾਏਗੀ ਕੇਂਦਰ ਸਰਕਾਰ, ਕੇਂਦਰੀ ਕੈਬਨਿਟ ਨੇ ਦਿੱਤੀ ਮਨਜ਼ੂਰੀ। ਲੰਬੇ ਸਮੇਂ ਤੋਂ ਰਾਹੁਲ ਗਾਂਧੀ ਚੁੱਕ ਰਹੇ ਸਨ ਜਾਤੀ ਜਨਗਣਨਾ ਦਾ ਮੁੱਦਾ। ਕੇਂਦਰ ਸਰਕਾਰ ਨੇ ਗੰਨੇ ਦੇ ਐਫ ਆਰ ਪੀ ਦੇ ਵਿੱਚ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਦਾ ਕੀਤਾ ਇਜ਼ਾਫਾ, ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਤੈਅ ਕੀਤਾ ਨਵਾਂ ਰੇਟ। ਸਰਕਾਰ ਬੋਲੀ ਲਾਗਤ ਮੁੱਲ ਦੇ ਨਾਲੋਂ ਕਿਸਾਨਾਂ ਨੂੰ ਦੁੱਗਣਾ ਮਿਲੇਗਾ ਭਾਅ। ਖਨੌਰੀ ਮੋਰਚੇ ਵਾਲੇ ਕਿਸਾਨਾਂ ਦੇ ਵਿੱਚ ਨਵਾਂ ਕਲੇਸ਼। ਕਿਸਾਨ ਆਗੂ ਕੋਟਬੁੱਢਾ ਤੋਂ ਬਾਅਦ ਸਤਨਾਮ ਪੰਨੂ ਨੇ ਡੱਲੇਵਾਲ ਤੇ ਚੁੱਕੇ ਸਵਾਲ, ਕਿਹਾ ਡੱਲੇਵਾਲ ਨੇ ਅੰਦੋਲਨ ਨੂੰ ਕੀਤਾ ਕਮਜ਼ੋਰ, ਖੁਦ ਸਰਕਾਰ ਨੂੰ ਕਹਿ ਕੇ ਧਰਨਾ ਚੁਕਵਾਇਆ। bbmb ਵਿਵਾਦ ਦੇ ਵਿਚਾਲੇ ਮਨੋਹਰ ਲਾਲ ਖੱਟਰ ਦਾ ਵੱਡਾ ਹਮਲਾ, ਕਿਹਾ ਪੰਜਾਬ ਸਰਕਾਰ ਨਹੀਂ ਨਿਭਾ ਰਹੀ ਆਪਣਾ ਰਾਜ ਧਰਮ। ਬੋਲੇ ਇਹ bbmb ਬੋਰਡ ਦਾ ਕੰਮ, ਪੰਜਾਬ ਦਾ ਨਹੀਂ, ਕੇਂਦਰ ਸਰਕਾਰ ਨੂੰ ਪਾਣੀ ਵੰਡਣ ਦਾ ਪੂਰਾ ਅਧਿਕਾਰ। ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਆ ਕੇ ਰਾਜੋਆਣਾ ਦਾ ਕਰਵਾਇਆ ਗਿਆ ਮੈਡੀਕਲ ਚੈੱਕਅਪ। ਰਾਜੋਆਣਾ ਬੋਲੇ ਮੇਰੇ ਬਾਰੇ ਜਲਦ ਫੈਸਲਾ ਲਵੇ ਕੇਂਦਰ ਸਰਕਾਰ। ਨਾਲ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਦੇ ਲਈ ਇਕਜੁੱਟਤਾ ਦੀ ਵੀ ਕੀਤੀ ਅਪੀਲ। ਪਹਿਲਗਾਮ ਮਾਮਲੇ ਨੂੰ ਲੈ ਕੇ ਐਕਸ਼ਨ ਦੇ ਵਿੱਚ ਸ਼੍ਰੀਨਗਰ ਪੁਲਿਸ, ਜੰਮੂ ਕਸ਼ਮੀਰ ਦੇ ਲੋਕਾਂ ਨੂੰ ਇਤਿਹਾਦੁਲ ਮੁਸਲਮੀਨ ਤੇ ਅਵਾਮੀ ਐਕਸ਼ਨ ਕਮੇਟੀ ਤੋਂ ਅਲੱਗ ਰਹਿਣ ਦੀ ਦਿੱਤੀ ਚੇਤਾਵਨੀ। ਲਾਊਡ ਸਪੀਕਰ ਕਰਕੇ ਕਿਤੇ ਲਾਊਡ ਸਪੀਕਰ ਦੇ ਨਾਲ ਕੀਤੀ ਅਨਾਉਂਸਮੈਂਟ, ਘਰਾਂ ਦੇ ਬਾਹਰ ਲਗਾਏ ਪੋਸਟਰ। ਰੈਪਰ ਬਾਦਸ਼ਾਹ ਦੇ ਖਿਲਾਫ ਬਟਾਲਾ ਦੇ ਵਿੱਚ ਐਫ ਆਈ ਆਰ, ਮਸੀਹ ਭਾਈਚਾਰੇ ਦੀ ਸ਼ਿਕਾਇਤ ਦੇ ਉੱਤੇ ਹੋਇਆ ਪਰਚਾ। ਵੈਲਵਟ ਫਲੋ ਗੀਤ ਦੇ ਵਿੱਚ ਬਾਈਬਲ ਤੇ ਚਰਚ ਦਾ ਗਲਤ ਤਰੀਕੇ ਨਾਲ ਜ਼ਿਕਰ ਕਰਨ ਦਾ ਇਲਜ਼ਾਮ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਜ਼ਿਕਰ ਪੰਜਾਬ ਦੀਆਂ ਖਬਰਾਂ ਦਾ ਮੈਂ ਕਰਾਂਗਾ, ਪਰ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਗੱਲ ਪਾਣੀ ਦੀ। ਪਾਣੀ ਦੇ ਮਸਲੇ ਦੇ ਉੱਤੇ ਵਾਰ ਪਲਟਵਾਰ ਜਾਰੀ ਹੈ ਤੇ ਇਸ ਸਮੇਂ ਦੀ ਇੱਕ ਅਹਿਮ ਤੇ ਵੱਡੀ ਖਬਰ ਹੈ ਪੰਜਾਬ ਹਰਿਆਣਾ ਦੇ ਵਿਚਾਲੇ ਜਿਹੜਾ ਪਾਣੀ ਦਾ ਕਲੇਸ਼ ਆ ਉਸ ਨੂੰ ਲੈ ਕੇ cm bhagwant mann ਦੀ ਇੱਕ ਸਟੇਟਮੈਂਟ ਆ ਗਈ ਹੈ। cm bhagwant mann ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਦਿੱਤੀ ਹੈ। ਜਾਂ ਇਸ ਸਮੇਂ ਦੀ ਇਸ ਖਬਰ ਦੇ ਵਿੱਚ ਅਪਡੇਟ ਹੈ, ਪੰਜਾਬ ਦੇ ਕੋਲ ਹਰਿਆਣਾ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ, ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ। cm mann ਇੱਕ ਵਾਰ ਫਿਰ ਤੋਂ ਕਹਿੰਦੇ ਹੋਏ ਨਜ਼ਰ ਆਏ ਨੇ। ਇਸ ਖਬਰ ਦੇ ਨਾਲ ਹੀ ਆਗਾਜ਼ ਕਰਨ ਜਾ ਰਹੇ ਹਾਂ ਤੇ ਉਹਨਾਂ ਨੇ ਕਿਹਾ ਕਿ ਭਾਜਪਾ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਹੈ, ਬੀਜੇਪੀ ਜ਼ਬਰਦਸਤੀ ਪੰਜਾਬ ਦੇ ਪਾਣੀ ਦੇ ਉੱਤੇ ਡਾਕਾ ਮਾਰਨਾ ਚਾਹੁੰਦੀ ਹੈ, ਮੈਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬੀਆਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗਾ। ਤਾਂ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ। ਪੂਰਾ ਮੈਂ ਡਿਟੇਲ ਤੁਹਾਨੂੰ ਦੱਸਦਾ ਕਿ ਹੁਣ ਤੱਕ ਹੋਇਆ ਕੀ ਹੈ। ਜਿਹੜੇ bbmb ਦੀ ਬੈਠਕ ਦੇ ਵਿੱਚ ਇਹ ਜ਼ਿਕਰ ਆਇਆ ਸਾਹਮਣੇ ਕਿ ਹਰਿਆਣਾ ਪਚਾਸੀ ਸੌ ਕਿਊਸਿਕ ਪਾਣੀ ਵਾਧੂ ਮੰਗ ਰਿਹਾ ਹੈ ਆਪਣੇ ਹਿੱਸੇ ਦੇ ਨਾਲੋਂ ਜ਼ਿਆਦਾ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦੇ ਦਿੱਤਾ ਆ ਕੇ ਕਿ ਨਹੀਂ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਦੇਵਾਂਗੇ। ਉਸ ਦੇ ਉੱਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਪਲਟਵਾਰ ਕੀਤਾ ਤੇ ਕਹਿੰਦੇ ਕਿ ਮੈਨੂੰ ਇਹਨਾਂ ਨੇ ਭਰੋਸਾ ਦਿੱਤਾ ਸੀ ਸਤਾਈ ਤਰੀਕ ਨੂੰ ਫੋਨ ਦੇ ਉੱਤੇ, ਪਰ ਉਸ ਤੋਂ ਬਾਅਦ ਤਾਂ ਫੋਨ ਚੁੱਕਣੇ ਬੰਦ ਕਰ ਦਿੱਤੇ ਪੰਜਾਬ ਦੇ ਅਧਿਕਾਰੀਆਂ ਨੇ। ਉਸ ਤੋਂ ਨੈਕਸਟ ਕੀ ਹੁੰਦਾ ਹੈ? ਉਸ ਤੋਂ ਨੈਕਸਟ ਇਹ ਹੁੰਦਾ ਹੈ ਕਿ B B M B ਦੇ ਜਿਹੜੇ ਅਧਿਕਾਰੀ ਨੇ ਉਹ ਇੱਕ ਚਿੱਠੀ ਲਿਖ ਦਿੰਦੇ ਨੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਇੰਟਰਵੀਨ ਕਰੋ, ਤੁਹਾਡੇ ਗੇਂਦ ਤੁਹਾਡੇ ਪਾਲੇ ਦੇ ਵਿੱਚ। ਹੁਣ ਇੰਟਰਸਟਿੰਗ ਇਹ ਵੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਬਿਜਲੀ ਮੰਤਰਾਲਾ ਹੈ ਉਹ ਵੀ ਪੂਰੇ ਮਾਮਲੇ ਨੂੰ ਦੇਖ ਰਿਹਾ ਹੈ, B B M B ਹੈ ਕਿਉਂਕਿ। ਔਰ ਫਿਰ ਉੱਥੇ ਕੌਣ ਹੈ ਇਸ ਸਮੇਂ ਮੰਤਰੀ? ਉੱਥੇ ਮੰਤਰੀ ਹੈਗੇ ਨੇ ਮਨੋਹਰ ਲਾਲ ਖੱਟਰ। ਮਨੋਹਰ ਲਾਲ ਖੱਟਰ ਆਪਾਂ ਬਾਖੂਬੀ ਜਾਣਦੇ ਹਾਂ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਉਹਨਾਂ ਨੇ ਕਹਿ ਦਿੱਤਾ ਕਿ ਪੰਜਾਬ ਰਾਜ ਧਰਮ ਨਹੀਂ ਨਿਭਾ ਰਿਹਾ। ਤੇ ਹੁਣ ਉਸ ਤੋਂ ਅੱਗੇ ਅਪਡੇਟ ਇਹ ਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਹਰਿਆਣਾ ਦੇ ਸੀਐਮ ਨੂੰ। ਮੁੱਖ ਮੰਤਰੀ bhagwant mann ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ। ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਬੀਜੇਪੀ ਜ਼ਬਰਦਸਤੀ ਪੰਜਾਬ ਦੇ ਪਾਣੀ ਦੇ ਉੱਤੇ ਡਾਕਾ ਮਾਰਨਾ ਚਾਹੁੰਦੀ ਹੈ, ਮੈਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬੀਆਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗਾ। ਇਹ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦੇ ਕੋਲ ਹਰਿਆਣਾ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ। ਰੁਖ ਕਰਦੇ ਹਾਂ, ਪੰਕਜ ਕਬਾਈ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਅਪਡੇਟ ਹੈ? ਥੋੜਾ ਦੱਸੋ ਚਿੱਠੀ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ?
ਦੇਖੋ, ਪਚਾਸੀ ਸੌ ਕਿਊਸਿਕ ਪਾਣੀ ਦੀ ਜਿਹੜੀ ਮੰਗ ਹੈ ਉਹ ਹਰਿਆਣਾ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇੱਕ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਸ ਵੇਲੇ ਪੀਣ ਦੇ ਪਾਣੀ ਦੀ ਵੀ ਕਿੱਲਤ ਹੈ ਔਰ ਪੰਜਾਬ ਦੇ ਪੰਜਾਬ ਪਾਣੀ ਜਿਹੜਾ ਉਹ ਹਰਿਆਣਾ ਨੂੰ ਅਤਿਰਿਕਤ ਦੇਵੇ। ਲੇਕਿਨ B B M B ਦੇ ਵੱਲੋਂ ਜਿਹੜੀ ਪਾਣੀ ਦੀ ਵੰਡ ਹੁੰਦੀ ਹੈ ਉਸ ਮੁਤਾਬਕ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਸਹੀ ਤਰੀਕੇ ਦੇ ਨਾਲ ਜੇਕਰ ਪਾਣੀ ਦੀ ਵਰਤੋਂ ਕੀਤੀ ਹੁੰਦੀ ਤਾਂ ਅੱਜ ਹਰਿਆਣਾ ਦੇ ਕੋਲ ਪਾਣੀ ਹੁੰਦਾ। ਹਰਿਆਣਾ ਨੇ ਪਹਿਲੇ ਹੀ ਪਾਣੀ ਦੀ ਵਰਤੋਂ ਜ਼ਿਆਦਾ ਕੀਤੀ ਹੈ। ਕੱਲ੍ਹ ਅਸੀਂ ਦੇਖਿਆ ਕਿ ਚਿੱਠੀ nayab singh saini ਹਰਿਆਣਾ ਦੇ ਸੀਐਮ ਦੇ ਵੱਲੋਂ ਲਿਖੀ ਗਈ ਔਰ ਅੱਜ ਰਿਪਲਾਈ ਕਰਦੇ ਹੋਏ ਮੁੱਖ ਮੰਤਰੀ bhagwant mann ਪੰਜਾਬ ਦੇ ਵੱਲੋਂ ਚਿੱਠੀ ਲਿਖੀ ਗਈ ਔਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਕੋਲ ਇਸ ਵੇਲੇ ਵਾਧੂ ਪਾਣੀ ਨਹੀਂ ਹੈ, ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ। ਕਿਉਂਕਿ ਅੱਜ ਕੇਂਦਰ ਸਰਕਾਰ ਦੇ ਕੋਲ ਇਹ ਮਸਲਾ ਪਹੁੰਚਿਆ, B B M B ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਔਰ ਮਨੋਹਰ ਲਾਲ ਖੱਟਰ ਹੋਰਾਂ ਦਾ ਵੀ ਬਿਆਨ ਜਿਹੜਾ ਉਹ ਸਾਹਮਣੇ ਆਇਆ, ਜਿਹੜੇ ਕੇਂਦਰੀ ਬਿਜਲੀ ਮੰਤਰੀ ਨੇ, ਪਹਿਲਾਂ ਹਰਿਆਣਾ ਦੇ ਸੀਐਮ ਸੀਗੇ, ਉਹਨਾਂ ਨੇ ਕਿਹਾ ਕਿ ਪਾਣੀ ਦੀ ਵੰਡ ਕੇਂਦਰ ਸਰਕਾਰ ਕਰ ਸਕਦੀ ਹੈ, ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਤਾਂ ਹੁਣ ਇਸ ਪੂਰੇ ਮਸਲੇ ਤੇ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ ਔਰ ਹਰਿਆਣਾ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ ਕਿ ਪੰਜਾਬ ਹਰਿਆਣੇ ਨੂੰ ਪਾਣੀ ਦੇਵੇ ਔਰ ਪੰਜਾਬ ਕਹਿ ਰਿਹਾ ਹੈ ਕਿ ਪੰਜਾਬ ਦੇ ਕੋਲ ਅਤਿਰਿਕਤ ਪਾਣੀ ਨਹੀਂ ਹੈ।
ਠੀਕ ਹੈ, ਤੇ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ, ਇੱਕ ਤੁਸੀਂ ਕਹਿ ਸਕਦੇ ਹੋ ਲੰਬੇ ਟਾਈਮ ਤੋਂ ਪੰਜਾਬ ਦੇ ਵਿੱਚ ਸਰਕਾਰ ਦਾ ਸਟੈਂਡ ਰਿਹਾ ਹੈ। ਸਰਕਾਰਾਂ ਬੇਸ਼ੱਕ ਬਦਲਦੀਆਂ ਰਹੀਆਂ ਹੋਣ ਤੇ ਪੰਜਾਬ ਦੇ ਕੋਲ ਇੱਕ ਬੂੰਦ ਵੀ ਪਾਣੀ ਨਹੀਂ ਹੈ, ਇਹ ਸਟੈਂਡ ਹਮੇਸ਼ਾ ਤੋਂ ਰਿਹਾ ਹੈ। ਪਰ ਇਹ ਸਿਰਫ ਚਿੱਠੀ ਹਰਿਆਣਾ ਦੇ ਸੀਐਮ ਤੱਕ ਸੀਮਿਤ ਹੈ ਜਾਂ ਫਿਰ ਇਸ ਦੇ ਵਿੱਚ ਸੰਬੋਧਨ ਪੰਕਜ ਕੋਈ ਕੇਂਦਰ ਦੀ ਸਰਕਾਰ ਨੂੰ ਵੀ ਕੀਤਾ ਗਿਆ? ਕਿਉਂਕਿ ਥੋੜੀ ਦੇਰ ਪਹਿਲਾਂ ਮਨੋਹਰ ਲਾਲ ਖੱਟਰ ਦੀ ਸਟੇਟਮੈਂਟ ਆ ਗਈ, ਉਹ ਇਹ ਜ਼ਿਕਰ ਕਰ ਰਹੇ ਨੇ ਕਿ ਪੰਜਾਬ ਆਪਣਾ ਰਾਜ ਧਰਮ ਨਹੀਂ ਨਿਭਾ ਰਿਹਾ।
ਦੇਖੋ, ਅੱਜ ਜਿਹੜੇ ਸੰਬੰਧਿਤ ਮੰਤਰੀ ਨੇ ਵਰਿੰਦਰ ਕੁਮਾਰ ਗੋਇਲ, ਉਹਨਾਂ ਨੇ ਕਿਹਾ ਕਿ ਅਸੀਂ ਸਮੇਂ-ਸਮੇਂ ਤੇ ਲਗਾਤਾਰ ਚਿੱਠੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਲਿਖੀਆਂ ਗਈਆਂ ਉਹ ਹਰਿਆਣਾ ਸਰਕਾਰ ਦੇ ਨਾਲ ਨਾਲ ਕੇਂਦਰ ਸਰਕਾਰ ਨੂੰ ਵੀ ਵੇਰਵੇ ਦਿੱਤੇ ਗਏ ਕਿ ਕਿਵੇਂ ਪਾਣੀ ਦੀ ਵਰਤੋਂ ਹੋਈ। ਉਹਨਾਂ ਨੇ ਜ਼ਿਕਰ ਕੀਤਾ ਕਿ ਜਨਵਰੀ 'ਚ ਪਹਿਲੇ ਚਿੱਠੀ ਲਿਖੀ, ਉਸ ਤੋਂ ਬਾਅਦ ਫਰਵਰੀ ਚਿੱਠੀ ਲਿਖੀ, ਚਾਰ ਪੰਜ ਚਿੱਠੀਆਂ ਜਿਹੜੀਆਂ ਉਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਲਿਖੀਆਂ ਗਈਆਂ ਔਰ ਇਹ ਕਹਿ ਦਿੱਤਾ ਗਿਆ ਕਿ ਜੋ ਜਿਸ ਤਰੀਕੇ ਨਾਲ ਪਾਣੀ ਦੀ ਵਰਤੋਂ ਹੋਣੀ ਚਾਹੀਦੀ ਸੀਗੀ, ਵਾਧੂ ਪਾਣੀ ਹਰਿਆਣਾ ਲੈਂਦਾ ਰਿਹਾ। ਇਸ ਗੱਲ ਦਾ ਜ਼ਿਕਰ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਮੁੱਖ ਮੰਤਰੀਆਂ ਦੇ ਵਿਚਾਲੇ ਚਿੱਠੀਆਂ ਦਾ ਸਿਲਸਿਲਾ ਜਾਰੀ ਹੈ। ਪਹਿਲਾਂ ਇੱਕ ਚਿੱਠੀ ਲਿਖੀ ਗਈ। ਮੈਂ ਪੂਰਾ ਮਾਮਲਾ ਇੱਕ ਵਾਰ ਫਿਰ ਤੋਂ ਤੁਹਾਨੂੰ ਸੀਐਮ ਦੇ ਲੈਵਲ ਦੇ ਉੱਤੇ ਜੋ ਇਸ ਸਮੇਂ ਨਜ਼ਰ ਆ ਰਿਹਾ ਉਹ ਤੁਹਾਨੂੰ ਦੱਸ ਦਿੰਦਾ। ਪੰਜਾਬ ਦੇ ਮੁੱਖ ਮੰਤਰੀ ਨੇ ਕੱਲ ਇੱਕ ਬਿਆਨ ਜਾਰੀ ਕੀਤਾ bhagwant mann ਨੇ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ, ਬੀਜੇਪੀ ਪੰਜਾਬ ਦੇ ਉੱਤੇ ਦਬਾਅ ਪਾ ਰਹੀ ਹੈ B B M B ਦੀਆਂ ਬੈਠਕਾਂ ਦੇ ਜ਼ਰੀਏ ਔਰ ਕਿਹਾ ਜਾ ਰਿਹਾ ਕਿ ਪਾਣੀ ਦਵੋ, ਪਰ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ, ਜਿਹੜਾ ਹਰਿਆਣਾ ਦੇ ਹਿੱਸੇ ਦਾ ਪਾਣੀ ਹੈ ਹਰਿਆਣਾ ਆਲਰੇਡੀ ਕੰਜ਼ਿਊਮ ਕਰ ਚੁੱਕਿਆ ਹੈ। ਉਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਜਾਰੀ ਕੀਤਾ ਤੇ ਕਿਹਾ ਕਿ ਮੈਨੂੰ ਹੈਰਾਨੀ ਹੋ ਰਹੀ ਹੈ ਪੰਜਾਬ ਦੇ ਸੀਐਮ ਦੇ ਬਿਆਨ ਦੇ ਉੱਤੇ। ਹਰਿਆਣਾ ਦੇ ਸੀਐਮ ਨੇ ਸਟੇਟਮੈਂਟ ਦਿੱਤੀ ਕਿ ਛੱਬੀ ਤਰੀਕ ਨੂੰ ਮੇਰੀ ਗੱਲਬਾਤ ਹੋਈ ਪੰਜਾਬ ਦੇ ਸੀਐਮ ਦੇ ਨਾਲ, ਜਿਸ ਦੇ ਵਿੱਚ ਫੋਨ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਤੇਈ ਅਪ੍ਰੈਲ ਨੂੰ ਬੈਠਕ ਹੋਈ ਹੈ B B M B ਦੀ ਟੈਕਨੀਕਲ ਸਮਿਤੀ ਦੀ ਬੈਠਕ ਸੀ ਉਹ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਹੁੰਦੇ ਨੇ, B B M B ਦੇ ਅਧਿਕਾਰੀ ਹੁੰਦੇ ਨੇ, ਉਸ ਦੇ ਵਿੱਚ ਜੋ ਡਿਸਾਈਡ ਹੋਇਆ ਉਸ ਨੂੰ ਇੰਪਲੀਮੈਂਟ ਕਰ ਦਿੱਤਾ ਜਾਏਗਾ। ਹਰਿਆਣਾ ਦੇ ਸੀਐਮ ਦਾ ਦਾਅਵਾ ਹੈ ਕਿ ਛੱਬੀ ਤਰੀਕ ਨੂੰ ਮੈਨੂੰ ਫੋਨ ਦੇ ਉੱਤੇ ਇਹ ਗੱਲ ਕਹੀ ਗਈ ਕਿ ਅਸੀਂ ਇੰਪਲੀਮੈਂਟ ਕਰ ਦੇਵਾਂਗੇ ਪੰਜਾਬ ਵਾਲੇ ਪਾਸੇ ਤੋਂ, ਪਰ ਸਤਾਈ ਤਰੀਕ ਨੂੰ ਦੁਪਹਿਰੇ ਦੋ ਵਜੇ ਤੱਕ ਕਿਸੇ ਨੇ ਕੋਈ ਫੋਨ ਨਹੀਂ ਚੁੱਕਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ ਨੂੰ। ਹਰਿਆਣਾ ਦੇ ਸੀਐਮ ਕਹਿ ਰਹੇ ਨੇ ਕਿ ਮੈਂ ਇੱਕ ਚਿੱਠੀ ਲਿਖੀ ਔਰ ਉਸ ਚਿੱਠੀ ਦੇ ਉੱਤੇ ਜਵਾਬ ਨਹੀਂ ਆਇਆ ਅੜਤਾਲੀ ਘੰਟਿਆਂ ਦੇ ਵਿੱਚ ਤੇ ਸਟੇਟਮੈਂਟ ਦੇ ਦਿੱਤੀ ਗਈ। ਕਹਿ ਰਹੇ ਮਾਮਲਾ ਵੱਧ ਰਿਹਾ, ਪੰਜਾਬ ਕਹਿ ਰਿਹਾ ਪਾਣੀ ਨਹੀਂ ਹੈ, ਹਰਿਆਣਾ ਕਹਿ ਰਿਹਾ ਪਾਣੀ ਦੇ ਦਿਓ, ਆਪੋ ਆਪਣੇ ਤਰਕ ਨੇ। ਤੇ ਇਸ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਸੀਐਮ ਨੂੰ ਚਿੱਠੀ ਲਿਖ ਕੇ ਸਾਫ਼ ਕਰ ਦਿੱਤਾ ਹੈ ਕਿ ਪਾਣੀ ਨਹੀਂ ਹੈ। ਤਾਂ ਜ਼ਬਰਦਸਤ ਤਾਂ ਤੁਸੀਂ ਕਹਿ ਸਕਦੇ ਹੋ ਕਿ ਚਿੱਠੀਆਂ ਵਾਲਾ ਮਸਲਾ ਇਸ ਸਮੇਂ ਚੱਲ ਰਿਹਾ ਪਾਣੀ ਦੇ ਮਸਲੇ ਦੇ ਉੱਤੇ। ਇਸ ਸਭ ਦੇ ਵਿਚਾਲੇ ਪੰਜਾਬ ਤੇ ਹਰਿਆਣਾ 'ਚ ਪਾਣੀ ਨੂੰ ਲੈ ਕੇ ਛਿੜਿਆ ਵਿਵਾਦ ਕੇਂਦਰ ਤੱਕ ਵੀ ਪਹੁੰਚ ਚੁੱਕਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ B B M B ਨੇ ਕੇਂਦਰੀ ਮੰਤਰਾਲੇ ਨੂੰ ਚਿੱਠੀ ਲਿਖ ਕੇ ਗੇਂਦ ਨੂੰ ਕੇਂਦਰ ਦੇ ਪਾਲੇ ਦੇ ਵਿੱਚ ਸੁੱਟ ਦਿੱਤਾ। B B M B ਨੇ ਚਿੱਠੀ ਦੇ ਵਿੱਚ ਲਿਖਿਆ ਕਿ ਪੰਜਾਬ ਤੇਈ ਅਪ੍ਰੈਲ ਦੀ ਤਕਨੀਕੀ ਸਮਿਤੀ ਦੇ ਫੈਸਲੇ ਨਹੀਂ ਮੰਨ ਰਿਹਾ। ਪੰਜਾਬ ਦਾ ਤਰਕ ਹੈ ਕਿ ਉਹ ਫੈਸਲਿਆਂ ਦੇ ਨਾਲ ਸਹਿਮਤ ਨਹੀਂ ਹੈ। ਉਧਰ ਹਰਿਆਣਾ ਦੇ ਮੁੱਖ ਮੰਤਰੀ nayab saini ਨੇ ਕਿਹਾ ਕਿ cm bhagwant mann ਪਾਣੀ ਦੇਣ ਨੂੰ ਲੈ ਕੇ ਸਹਿਮਤੀ ਜਤਾ ਰਹੇ ਸਨ, ਪਰ ਹੁਣ ਵਾਅਦੇ ਤੋਂ ਮੁੱਕਰ ਗਏ। ਇੰਨਾ ਹੀ ਨਹੀਂ, ਇਲਜ਼ਾਮ ਲਗਾਇਆ ਗਿਆ ਕਿ ਪੰਜਾਬ ਦੇ ਅਧਿਕਾਰੀਆਂ ਨੇ ਉਹਨਾਂ ਦਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ।
मान साहब द्वारा यह दावा किया गया कि हरियाणा अपने हिस्से के पीने का पानी मार्च में ही उपयोग कर चुका है। यह बयान तथ्यों से परे है। यदि B B M B Haryana की मांग के अनुसार शेष पानी उपलब्ध कराता है तो यह भाखड़ा डैम के जल भंडार का मात्र zero point zero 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 one प्रतिशत होगा। इससे भाखड़ा के जल भंडार पर कोई प्रभाव नहीं पड़ेगा।
ਜ਼ਿਕਰ ਖਾਸ ਹੈ ਕਿ ਕੁਝ ਦਿਨ ਪਹਿਲਾਂ ਹੋਈ B B M B ਦੀ ਬੈਠਕ ਦੇ ਵਿੱਚ ਹਰਿਆਣਾ ਨੇ ਪਚਾਸੀ ਸੌ ਕਿਊਸਿਕ ਪਾਣੀ ਦੀ ਮੰਗ ਕੀਤੀ ਸੀ, ਪਰ ਪੰਜਾਬ ਪਾਣੀ ਦੇਣ ਤੋਂ ਸਾਫ਼ ਇਨਕਾਰ ਕਰ ਰਿਹਾ ਹੈ।
ਖੈਰ, ਪਾਣੀ ਦਾ ਮਸਲਾ ਪੁਰਾਣਾ ਹੈ, ਪਰ ਵਿਵਾਦ ਵੀ ਪੁਰਾਣਾ ਹੈ। ਪਰ ਇਸ ਸਭ ਦੇ ਵਿਚਾਲੇ ਹੁਣ ਐਸ ਵਾਈ ਐਲ ਦੇ ਮਸਲੇ ਦੇ ਉੱਤੇ ਵਿਵਾਦ ਨਹੀਂ, ਬਲਕਿ ਜਿਹੜਾ ਪਾਣੀ ਆਲਰੇਡੀ ਜਾ ਰਿਹਾ ਹੈ ਉਸ ਦੇ ਉੱਤੇ ਹੀ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਖੈਰ, ਜਦੋਂ ਗੁਆਂਢੀਆਂ ਦੇ ਵਿਚਾਲੇ ਪਾਣੀ ਦਾ ਮਸਲਾ ਨਾ ਸੁਲਝੇ, ਹੋਰ ਤੁਸੀਂ ਕਹੋ ਕਿ ਉਲਝਦਾ ਹੋਇਆ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ, ਦੇਸ਼ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਹੈ। ਵੱਡੀ ਖਬਰ ਇਹ ਹੈ ਕਿ ਜਾਤੀ ਜਨਗਣਨਾ ਦੇਸ਼ ਦੇ ਵਿੱਚ ਕਰਵਾਈ ਜਾਵੇਗੀ। ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਜਾਤੀ ਜਨਗਣਨਾ ਦੇ ਉੱਤੇ ਦੇਸ਼ ਦੇ ਲਈ ਬਹੁਤ ਵੱਡੀ ਖਬਰ ਹੈ, ਸਿਆਸੀ ਤੌਰ ਦੇ ਉੱਤੇ ਵੀ, ਕਿ ਦੇਸ਼ ਦੇ ਵਿੱਚ ਜਾਤੀ ਜਨਗਣਨਾ ਦੇ ਉੱਤੇ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰੀ ਕੈਬਨਿਟ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। ਕੇਂਦਰੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ, ਯਾਨੀ ਕਿ ਜਦੋਂ ਵੀ ਹੁਣ ਦੇਸ਼ ਦੇ ਵਿੱਚ ਸੈਂਸਸ ਹੋਏਗਾ, ਉਸ ਸਮੇਂ ਜਾਤੀ ਜਨਗਣਨਾ ਵੀ ਕਰਵਾਈ ਜਾਵੇਗੀ। ਕਾਬਲੇ ਗੌਰ ਹੈ ਕਿ ਰਾਹੁਲ ਗਾਂਧੀ ਲੰਬੇ ਸਮੇਂ ਤੋਂ ਜਾਤੀ ਜਨਗਣਨਾ ਦਾ ਮੁੱਦਾ ਚੁੱਕ ਰਹੇ ਸੀ। ਇਸ ਵਿਚਾਲੇ ਜਿਹੜੇ ਬਿਹਾਰ ਦੇ ਵਿੱਚ ਵੀ ਜਾਤੀ ਜਨਗਣਨਾ ਦੋ ਹਜ਼ਾਰ ਤੇਈ ਦੇ ਵਿੱਚ ਕਰਵਾਉਣ ਦੀ ਗੱਲ ਹੋਈ, ਸੁਪਰੀਮ ਕੋਰਟ ਮਾਮਲਾ ਪਹੁੰਚ ਗਿਆ। ਸੁਪਰੀਮ ਕੋਰਟ ਨੇ ਉਸ ਦੇ ਉੱਤੇ ਰੋਕ ਲਗਾਉਣ ਤੋਂ ਇਨਕਾਰ ਕਰ ਦਿੱਤਾ। ਕਾਬਲੇ ਗੌਰ ਇਹ ਵੀ ਹੈ ਕਿ ਸੈਂਸਸ ਹਰ ਦਸ ਸਾਲ ਬਾਅਦ ਦੇਸ਼ ਦੇ ਵਿੱਚ ਹੁੰਦਾ ਹੈ, ਜਿਵੇਂ ਦੋ ਹਜ਼ਾਰ ਇੱਕ ਹੋਇਆ, ਦੋ ਹਜ਼ਾਰ ਗਿਆਰਾਂ ਹੋਇਆ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਨਹੀਂ ਹੋਇਆ। ਉਸ ਦੀ ਵਜ੍ਹਾ ਇਹ ਸੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੀ ਐਂਟਰੀ ਹੋ ਗਈ ਔਰ ਕਰੀਬ ਕਰੀਬ ਦੋ ਢਾਈ ਸਾਲ ਲਾਕਡਾਊਨ ਲੱਗਦੇ ਰਹੇ, ਤਾਂ ਇਸ ਕਰਕੇ ਕਰੋਨਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਸੈਂਸਸ ਸੀ ਉਸ ਨੂੰ ਟਾਲ ਦਿੱਤਾ ਗਿਆ। ਉਹ ਅਜੇ ਤੱਕ ਸੈਂਸਸ ਨਹੀਂ ਹੋ ਸਕਿਆ। ਹੁਣ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਦੋ ਹਜ਼ਾਰ ਛੱਬੀ 'ਚ ਹੋਏਗਾ। ਜਾਤੀ ਜਨਗਣਨਾ ਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਜਦੋਂ ਮਰਦਮਸ਼ੁਮਾਰੀ ਵਾਲੇ ਤੁਹਾਡੇ ਘਰ ਆਉਣਗੇ, ਤੁਹਾਨੂੰ ਆ ਕੇ ਪੁੱਛਣਗੇ ਤੁਹਾਡੇ ਬਾਰੇ, ਤਾਂ ਤੁਹਾਡੇ ਧਰਮ ਬਾਰੇ, ਤੁਹਾਡੀ ਜਾਤ ਬਾਰੇ ਵੀ ਪੁੱਛਿਆ ਜਾਏਗਾ। ਇਸ ਤੋਂ ਭਾਵ ਇਹ ਹੈ ਕਿ ਜਦੋਂ ਪੂਰੇ ਡੇਟਾ ਨਿਕਲ ਕੇ ਸਾਹਮਣੇ ਆਏਗਾ ਤਾਂ ਉਸ ਦੇ ਨਾਲ ਪਤਾ ਲੱਗੇਗਾ ਕਿ ਜਿਹੜੇ ਸਵਰਨ ਜਾਤੀ ਦੇ ਲੋਕ ਨੇ ਉਹ ਕਿੰਨੇ ਨੇ, ਦਲਿਤ ਭਾਈਚਾਰੇ ਦੇ ਨਾਲ, ਐਸਸੀ ਭਾਈਚਾਰੇ ਦੇ ਨਾਲ, ਐਸਟੀ ਭਾਈਚਾਰੇ ਦੇ ਨਾਲ, ਓਬੀਸੀ ਭਾਈਚਾਰੇ ਦੇ ਨਾਲ ਜਿਹੜੇ ਪਰਿਵਾਰ ਜਾਂ ਲੋਕ ਜੁੜੇ ਹੋਏ ਨੇ ਉਹਨਾਂ ਦੀ ਟੋਟਲ ਗਿਣਤੀ ਕਿੰਨੀ ਹੈ। ਦੂਜਾ ਪੁਆਇੰਟ, ਜਿਹੜੇ ਧਰਮ ਦੇ ਆਧਾਰ ਦੇ ਉੱਤੇ ਧਾਰਮਿਕ ਗੱਲ ਵੀ ਪੁੱਛੀ ਜਾਂਦੀ ਹੈ ਜਦੋਂ ਇਸ ਤਰੀਕੇ ਨਾਲ ਜਾਤੀ ਜਨਗਣਨਾ ਹੁੰਦੀ ਹੈ, ਤਾਂ ਇਹ ਵੀ ਪਤਾ ਲੱਗੇਗਾ ਕਿ ਦੇਸ਼ ਦੇ ਵਿੱਚ ਮੌਜੂਦਾ ਸਮੇਂ 'ਚ ਕਿੰਨੇ ਹਿੰਦੂ ਰਹਿ ਰਹੇ ਨੇ, ਕਿੰਨੇ ਸਿੱਖ ਰਹਿ ਰਹੇ ਨੇ, ਕਿੰਨੇ ਮੁਸਲਮਾਨ ਰਹਿ ਰਹੇ ਨੇ, ਕਿੰਨੇ ਈਸਾਈ ਰਹਿ ਰਹੇ ਨੇ, ਹੋਰ ਬਾਕੀ ਧਰਮਾਂ ਦੇ ਲੋਕ ਰਹਿ ਰਹੇ ਨੇ। ਤਾਂ ਜਾਤੀ ਜਨਗਣਨਾ ਕਦੋਂ ਹੁੰਦੀ ਹੈ, ਇਹ ਸਵਾਲ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇਸੇ ਸਾਲ ਹੁਣ ਤੁਸੀਂ ਕਹਿ ਲਓ ਕਿ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਔਰ ਬਿਹਾਰ ਦੇ ਵਿੱਚ ਜਾਤੀ ਜਨਗਣਨਾ ਇੱਕ ਬਹੁਤ ਵੱਡਾ ਮੁੱਦਾ ਰਿਹਾ ਹੈ ਔਰ ਉਸ ਤੋਂ ਪਹਿਲਾਂ ਕੇਂਦਰੀ ਕੈਬਨਿਟ ਦੇ ਵੱਲੋਂ ਇਸ ਨੂੰ ਮਨਜ਼ੂਰੀ ਦਿੱਤਾ ਜਾਣਾ ਹੈ। ਇਸ ਨੂੰ ਡਾਇਰੈਕਟਲੀ ਬਿਹਾਰ ਦੇ ਇਲੈਕਸ਼ਨ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਤਾਂ ਕੇਂਦਰੀ ਕੈਬਨਿਟ ਦੀ ਬੈਠਕ ਸੀ, ਇੱਕ ਪਾਸੇ ਪਹਿਲਗਾਮ ਵਾਲਾ ਮੁੱਦਾ ਖੂਬ ਚਰਚਾ ਦੇ ਵਿੱਚ ਹੈ, ਅੱਗੇ ਐਕਸ਼ਨ ਪਲਾਨ ਕੀ ਹੋਏਗਾ ਉਸ ਨੂੰ ਲੈ ਕੇ ਲਗਾਤਾਰ ਬੈਠਕਾਂ ਦਾ ਦੌਰ ਜਾਰੀ ਹੈ ਤੇ ਦੂਜੇ ਪਾਸੇ ਕੇਂਦਰੀ ਕੈਬਨਿਟ ਦੀ ਬੈਠਕ ਦੇ ਵਿੱਚ ਜਾਤੀ ਜਨਗਣਨਾ ਦਾ ਮੁੱਦਾ ਵੀ ਗੂੰਜਿਆ। ਹਾਲਾਂਕਿ ਸਵਾਲ ਜ਼ਰੂਰ ਹੈ ਕਿ ਸੈਂਸਸ ਕਦੋਂ ਕਰਵਾਇਆ ਜਾਂਦਾ ਹੈ, ਦੋ ਹਜ਼ਾਰ ਛੱਬੀ 'ਚ ਹੋਏਗਾ ਜਾਂ ਫਿਰ ਦੋ ਹਜ਼ਾਰ ਇਕੱਤੀ ਦੇ ਵਿੱਚ ਹੀ ਕਰਵਾਇਆ ਜਾਏਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਦਸ ਦਸ ਸਾਲ ਬਾਅਦ ਜਨਗਣਨਾ ਹੁੰਦੀ ਹੈ ਦੇਸ਼ ਦੇ ਵਿੱਚ, ਜਿਵੇਂ ਦੋ ਹਜ਼ਾਰ ਇੱਕ ਦੇ ਵਿੱਚ ਹੋਈ, ਉੱਨੀ ਸੌ ਇਕਾਨਵੇਂ ਦੇ ਵਿੱਚ ਹੋਈ, ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ, ਤਾਂ ਦੋ ਹਜ਼ਾਰ ਇੱਕੀ ਵਾਲੀ ਡਿਊ ਹੈ, ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਦੋ ਹਜ਼ਾਰ ਛੱਬੀ ਚ ਹੋਏਗੀ, ਇਹ ਚਰਚਾਵਾਂ ਨੇ। ਪਰ ਇਹ ਵੀ ਚਰਚਾ ਹੈ ਕਿ ਹੋ ਸਕਦਾ ਹੈ ਕਿ ਇਸ ਨੂੰ ਦੋ ਚਾਰ ਸਾਲ ਹੋਰ ਟਾਲ ਦਿੱਤਾ ਜਾਵੇ ਔਰ ਦੋ ਹਜ਼ਾਰ ਇਕੱਤੀ ਦੇ ਵਿੱਚ ਜਾ ਕੇ ਹੀ ਜਾਤੀ ਜਨਗਣਨਾ ਹੁੰਦੀ ਹੋਈ ਨਜ਼ਰ ਆਵੇ।
Cabinet Committee of Political Affairs has decided today, that is thirtieth April twenty twenty-five, that caste enumeration should be included in the forthcoming census. This demonstrates that a government is committed to the values and interests of a society and country.
ਖੈਰ, ਕਦੋਂ ਹੁੰਦਾ ਦੇਸ਼ ਦੇ ਵਿੱਚ ਸੈਂਸਸ, ਮਰਦਮਸ਼ੁਮਾਰੀ ਤੇ ਜਾਤੀਗਤ ਜਨਗਣਨਾ ਕਦੋਂ ਹੁੰਦੀ ਹੈ, ਉਸ ਦੇ ਉੱਤੇ ਨਜ਼ਰ ਰਹੇਗੀ। ਪਰ ਤੁਸੀਂ ਕਹਿ ਸਕਦੇ ਹੋ ਕਿ ਮੁੱਦਾ ਬਹੁਤ ਵੱਡਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਖੂਬ ਸਿਆਸਤ ਹੁੰਦੀ ਹੋਈ ਵੀ ਨਜ਼ਰ ਆ ਸਕਦੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਸਾਬਕਾ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ। ਉਹਨਾਂ ਦੇ ਕਤਲ ਦੇ ਦੋਸ਼ੀ ਬਲਵੰਤ ਸਿੰਘ ਰਾਜੋਆਣਾ ਨੇ ਕੇਂਦਰ ਤੋਂ ਉਹਨਾਂ ਦੀ ਸਜ਼ਾ ਦੇ ਉੱਤੇ ਜਲਦ ਫੈਸਲਾ ਲੈਣ ਦੀ ਅਪੀਲ ਕੀਤੀ।
ਬਾਹਰੋਂ ਲੱਗੇ ਨੇ ਅੱਖਾਂ ਤੇ ਐਨਕ।
ਦਰਅਸਲ ਰਾਜੋਆਣਾ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਦੇ ਲਈ ਲਿਆਂਦਾ ਗਿਆ ਸੀ। ਜਾਂਚ ਤੋਂ ਬਾਅਦ ਜਦੋਂ ਰਾਜੋਆਣਾ ਨੂੰ ਵਾਪਸ ਲਿਜਾਇਆ ਜਾ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਉਹ ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਨੇ ਅਤੇ ਅਠਾਰਾਂ ਸਾਲ ਫਾਂਸੀ ਦੀ ਚੱਕੀ 'ਚ ਬੰਦ ਨੇ। ਕੇਂਦਰ ਸਰਕਾਰ ਇਸ ਬਾਰੇ ਵਿੱਚ ਫੈਸਲਾ ਲਵੇ, ਫੈਸਲੇ 'ਚ ਦੇਰੀ ਵੀ ਬੇਇਨਸਾਫੀ ਹੈ।
ਇਹ ਕਹਿਣਾ ਜੀ, ਸਭ ਠੀਕ ਠਾਕ ਹੈ, ਚੜ੍ਹਦੀ ਕਲਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਦਿੱਲੀ ਦੇ ਹੁਕਮਰਾਨਾਂ ਨੂੰ ਕਿ ਮੈਨੂੰ ਤੀਹ ਸਾਲ ਜੇਲ੍ਹ 'ਚ ਹੋ ਗਏ, ਅਠਾਰਾਂ ਸਾਲ ਫਾਂਸੀ ਚੱਕੀ ਵਿੱਚ ਹੋ ਗਏ, ਹੁਣ ਫੈਸਲਾ ਸੁਣਾਓ ਆਪਣਾ, ਹੈ ਨਾ? ਇਹ ਕੋਈ ਇਨਸਾਫ ਨਹੀਂ ਹੈ ਕਿ ਜੋ ਕਰ ਰਹੇ ਆ, ਇਹ ਤਾਂ ਇਨਸਾਫ ਨਹੀਂ ਹੈ ਤਾਂ।
ਉਹ ਤੇ ਕਹਿ ਰਿਹਾ ਕਿ ਮੈਂ ਦੁਬਾਰਾ ਜਨਮ ਲਊਂਗਾ, ਮਰੂੰਗਾ, ਜਨਮ ਲਊਂਗਾ, ਫੇਰ ਦੁਬਾਰਾ ਮਰੂੰਗਾ। ਤੇ ਮੇਰਾ ਖਿਆਲ ਉਹਨਾਂ ਨੂੰ ਆਪਣੀ ਮਾਨਸਿਕਤਾ 'ਚ ਵੀ ਸੁਧਾਰ ਕਰਨਾ ਚਾਹੀਦਾ ਔਰ ਸਰਕਾਰ ਨਾਲ ਚਾਰਾਜੋਈ ਉਸੇ ਲਹਿਜੇ 'ਚ ਕਰਨੀ ਚਾਹੀਦੀ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਕੀਤਾ ਗਿਆ। ਰਾਜੋਆਣਾ ਕਤਲ ਦੇ ਪਲਾਨ ਬੀ ਦੇ ਵਿੱਚ ਸ਼ਾਮਿਲ ਸੀ। ਜੇਕਰ ਦਿਲਾਵਰ ਸਿੰਘ ਫੇਲ ਹੁੰਦਾ ਤਾਂ ਰਾਜੋਆਣਾ ਨੂੰ ਹਿਊਮਨ ਬੰਬ ਬਣ ਕੇ ਬੇਅੰਤ ਸਿੰਘ ਦਾ ਕਤਲ ਕਰਨਾ ਸੀ। ਕੋਰਟ ਨੇ ਰਾਜੋਆਣਾ ਨੂੰ ਇਸੀ ਮਾਮਲੇ 'ਚ ਦੋਸ਼ੀ ਕਰਾਰ ਦਿੰਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੋਈ ਹੈ। ਔਰ ਕਾਬਲੇ ਗੌਰ ਹੈ ਕਿ ਇਹ ਮੁੱਦਾ ਲਗਾਤਾਰ ਗੂੰਜਦਾ ਨਜ਼ਰ ਆਇਆ ਹੈ ਔਰ ਐਸਜੀਪੀਸੀ ਇਸ ਨੂੰ ਲੈ ਕੇ ਇੱਕ ਦਇਆ ਪਟੀਸ਼ਨ ਵੀ ਪਾ ਚੁੱਕੀ ਹੈ, ਪਰ ਰਾਜੋਆਣਾ ਦੀ ਫਾਂਸੀ ਦੇ ਉੱਤੇ ਫੈਸਲਾ ਨਹੀਂ ਲਿਆ ਗਿਆ। ਅਗਲੀ ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਸੰਕਟ ਮੋਚਨ ਹਨੂਮਾਨ ਮੰਦਿਰ ਦੇ ਵਿੱਚ ਦੋ ਅਣਪਛਾਤੇ ਸ਼ਖਸ ਪਾਕਿਸਤਾਨ ਦਾ ਝੰਡਾ ਲਗਾ ਕੇ ਉੱਥੋਂ ਫਰਾਰ ਹੋ ਗਏ। ਉਹਨਾਂ ਦੀ ਸੀਸੀਟੀਵੀ ਆਈ ਹੈ, ਜ਼ਮੀਨ ਦੇ ਉੱਤੇ ਪਾਕਿਸਤਾਨੀ ਝੰਡਾ ਰੱਖਿਆ ਗਿਆ, ਸੂਬੇ ਕੀ ਨੇ ਨਹੀਂ ਪਤਾ, ਪਰ ਇਹ ਝੰਡਾ ਜ਼ਰੂਰ ਉਹਨਾਂ ਦੇ ਵੱਲੋਂ ਲਗਾਇਆ ਗਿਆ। ਸੀਸੀਟੀਵੀ ਦੇ ਵਿੱਚ ਦੋ ਸਕੂਟੀ ਸਵਾਰ ਮੰਦਿਰ ਦੇ ਬਾਹਰ ਦਿਖਾਈ ਦਿੱਤੇ, ਜਿਨ੍ਹਾਂ ਨੇ ਪਾਕਿਸਤਾਨੀ ਝੰਡਾ ਕੱਢ ਕੇ ਮੰਦਿਰ ਦੇ ਬਾਹਰ ਵਿਛਾ ਦਿੱਤਾ ਅਤੇ ਉਸ ਦੇ ਉੱਤੇ ਕੁਝ ਲਗਾਉਣ ਲੱਗੇ। ਹਾਲਾਂਕਿ ਇਸ ਦੌਰਾਨ ਮੰਦਿਰ ਦੇ ਵਿੱਚ ਕਈ ਲੋਕ ਆਉਂਦੇ ਜਾਂਦੇ ਰਹੇ, ਪਰ ਕਿਸੇ ਨੇ ਉਹਨਾਂ ਨੂੰ ਨਹੀਂ ਰੋਕਿਆ। ਫਿਰ ਦੋਵੇਂ ਸ਼ਖਸ ਮੰਦਿਰ ਦੇ ਮੁੱਖ ਗੇਟ ਦੇ ਉੱਤੇ ਝੰਡਾ ਲਗਾ ਕੇ ਫਰਾਰ ਹੋ ਗਏ। ਮੰਦਿਰ ਕਮੇਟੀ ਦੇ ਚੇਅਰਮੈਨ ਦੇ ਮੁਤਾਬਿਕ ਝੰਡਾ ਜ਼ਮੀਨ ਦੇ ਵਿੱਚ ਗੱਡਿਆ ਗਿਆ ਸੀ, ਜਿਸ ਨੂੰ ਦੇਖਣ ਤੋਂ ਬਾਅਦ ਕਮੇਟੀ ਨੇ ਪੁਲਿਸ ਨੂੰ ਇਤਲਾਹ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਦੋਵੇਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਨਾਲ ਹੀ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਮੁਲਜ਼ਮ ਕਿਸ ਮਕਸਦ ਦੇ ਨਾਲ ਇਹ ਕਰ ਰਹੇ ਸਨ, ਕਿ ਇਹ ਪਹਿਲਗਾਮ ਹਮਲੇ ਦੇ ਵਿਰੋਧ ਦੇ ਵਿੱਚ ਸੀ ਜਾਂ ਪਾਕਿਸਤਾਨ ਦੇ ਸਮਰਥਨ ਦੇ ਵਿੱਚ ਕੋਈ ਸਾਜ਼ਿਸ਼।
ਜੀ ਹਾਂ, ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਪਾਕਿਸਤਾਨੀ ਝੰਡੇ ਦੇ ਨਾਲ ਕਰ ਕੀ ਰਹੇ ਸੀ ਔਰ ਕਿਉਂ ਉੱਥੇ ਗੱਡ ਕੇ ਚਲੇ ਗਏ, ਕਿਉਂ ਲਹਿਰਾ ਕੇ ਚਲੇ ਗਏ ਇੱਕ ਤਰੀਕੇ ਦੇ ਨਾਲ। ਖੈਰ, ਜਾਂਚ ਦਾ ਵਿਸ਼ਾ ਹੈ। ਉਧਰ ਲਾਰੈਂਸ ਗੈਂਗ ਨੇ ਪਹਿਲਗਾਮ ਹਮਲੇ ਦਾ ਬਦਲਾ ਲੈਣ ਦੀ ਧਮਕੀ ਦਿੱਤੀ। ਪਹਿਲਗਾਮ ਹਮਲੇ ਤੋਂ ਬਾਅਦ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਜਾਰੀ ਕੀਤਾ। ਇਸ ਪੋਸਟ ਦੇ ਵਿੱਚ ਦਹਿਸ਼ਤਗਰਦ ਹਾਫਿਜ਼ ਸਈਦ ਦੀ ਤਸਵੀਰ ਤੇ ਕ੍ਰਾਸ ਲਗਾ ਕੇ ਲਿਖਿਆ ਗਿਆ ਹੈ ਕਿ ਤੂੰ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਿਆ ਹੈ, ਹੁਣ ਅਸੀਂ ਪਾਕਿਸਤਾਨ ਦੇ ਵਿੱਚ ਵੜ ਕੇ ਇੱਕ ਅਜਿਹਾ ਸ਼ਖਸ ਮਾਰਾਂਗੇ ਜੋ ਇੱਕ ਲੱਖ ਦੇ ਬਰਾਬਰ ਹੋਵੇਗਾ। ਹਾਫਿਜ਼ ਸਈਦ ਭਾਰਤ ਦੇ ਲਈ ਮੋਸਟ ਵਾਂਟਡ ਦਹਿਸ਼ਤਗਰਦ ਹੈ। ਹਾਫਿਜ਼ ਵੱਡੇ ਦਹਿਸ਼ਤਗਰਦ ਜਥੇਬੰਦੀ ਲਸ਼ਕਰ ਤੈਯਬਾ ਦਾ ਮੁਖੀ ਹੈ। ਮੁੰਬਈ ਦੇ ਵਿੱਚ ਹੋਏ ਦਹਿਸ਼ਤਗਰਦੀ ਹਮਲੇ ਦਾ ਮਾਸਟਰਮਾਈਂਡ ਵੀ ਹਾਫਿਜ਼ ਨੂੰ ਕਿਹਾ ਜਾਂਦਾ ਹੈ। ਪੁਲਵਾਮਾ ਹਮਲੇ ਦੀ ਸਾਜ਼ਿਸ਼ ਵੀ ਇਸ ਨੇ ਹੀ ਰਚੀ। ਭਾਰਤ ਦੇ ਇਲਾਵਾ ਦੁਨੀਆ ਦੇ ਕਈ ਦੇਸ਼ਾਂ ਨੇ ਹਾਫਿਜ਼ ਨੂੰ ਦਹਿਸ਼ਤਗਰਦ ਐਲਾਨਿਆ ਹੋਇਆ ਹੈ। ਭਾਰਤ ਕਈ ਵਾਰ ਪਾਕਿਸਤਾਨ ਤੋਂ ਇਸ ਦਹਿਸ਼ਤਗਰਦ ਨੂੰ ਸੌਂਪਣ ਦੀ ਮੰਗ ਕਰ ਚੁੱਕਿਆ ਹੈ, ਪਰ ਪਾਕਿਸਤਾਨ ਨੇ ਉਸ ਨੂੰ ਪਨਾਹ ਦਿੱਤੀ ਹੋਈ ਹੈ। ਉੱਥੇ ਲਾਰੈਂਸ ਬਿਸ਼ਨੋਈ ਗੈਂਗ ਭਾਰਤ ਦੇ ਕਈ ਸੂਬਿਆਂ 'ਚ ਲਗਾਤਾਰ ਐਕਟਿਵ ਹੈ। ਇਸ ਗੈਂਗ ਦਾ ਸਰਗਨਾ ਲਾਰੈਂਸ ਫਿਲਹਾਲ ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਉਸ ਦੇ ਗੁਰਗੇ ਲਗਾਤਾਰ ਕਤਲ ਅਤੇ ਰੰਗਦਾਰੀ ਵਰਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਰਹੇ ਨੇ। ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਤੋਂ ਲੈ ਕੇ ਬਾਬਾ ਸਿੱਦੀਕੀ ਦੇ ਕਤਲ ਦੇ ਵਿੱਚ ਵੀ ਇਸ ਗੈਂਗ ਦਾ ਨਾਮ ਸਾਹਮਣੇ ਆਇਆ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਵੀ ਬਿਸ਼ਨੋਈ ਗੈਂਗ ਦਾ ਹੀ ਨਾਮ ਗੂੰਜਿਆ। ਇਸ ਕਤਲकांਡ ਤੋਂ ਬਾਅਦ ਇਹ ਗੈਂਗ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਹੈ। ਖੈਰ, ਲਾਰੈਂਸ ਗੈਂਗ ਦੇ ਉੱਤੇ ਖੁਦ ਇਲਜ਼ਾਮ ਨੇ ਕਿ ਉਹ ਬੇਕਸੂਰਾਂ ਨੂੰ ਮਾਰ ਰਹੇ ਨੇ। ਖੈਰ, ਕਿਸੇ ਦੇ ਵੱਲੋਂ ਕਿਸੇ ਦਾ ਕਤਲ ਕੀਤਾ ਜਾਣਾ, ਇੱਕ ਪਾਸੇ ਜਸਟੀਫਾਈਡ, ਇੱਕ ਪਾਸੇ ਉਹ ਅੱਤਵਾਦੀ ਘਟਨਾ, ਇਹ ਨਹੀਂ ਹੋ ਸਕਦਾ ਕਿ ਜੇ ਲਾਰੈਂਸ ਬਿਸ਼ਨੋਈ ਦੇ ਉੱਤੇ ਵੀ ਇਲਜ਼ਾਮ ਨੇ ਕਿ ਉਹ ਬੇਕਸੂਰਾਂ ਨੂੰ ਮਾਰ ਰਿਹਾ ਹੈ ਜਾਂ ਰੰਗਦਾਰੀਆਂ ਮੰਗ ਰਿਹਾ ਹੈ, ਤਾਂ ਉਹ ਵੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਰਹੱਦ ਦੇ ਨਾਲ ਲੱਗਦੇ ਪਠਾਨਕੋਟ ਦੇ ਵਿੱਚ ਭਾਰਤੀ ਫੌਜ ਦੀ ਵਰਦੀ ਸ਼ਰੇਆਮ ਵਿਕ ਰਹੀ ਹੈ। ਇਹ ਚਿੰਤਾ ਵਾਲਾ ਵਿਸ਼ਾ ਹੈ। ਕੁਝ ਤਸਵੀਰਾਂ। ਬੂਟ, ਬੈਲਟ, ਇਨਸਿਗਨੀਆ ਤੇ ਆਰਮੀ ਦੀ ਪਹਿਚਾਨ ਵਾਲਾ ਹਰ ਸਮਾਨ ਇੱਥੇ ਆਮ ਦੁਕਾਨਾਂ ਤੇ ਆਸਾਨੀ ਨਾਲ ਮਿਲ ਰਿਹਾ ਹੈ। ਕੋਈ ਵੀ ਚਾਹੇ ਇਹਨਾਂ ਦੁਕਾਨਾਂ ਤੋਂ ਸਮਾਨ ਖਰੀਦ ਸਕਦਾ ਹੈ। ਹਾਲਾਂਕਿ ਪਹਿਲਗਾਮ ਹਮਲੇ ਤੋਂ ਬਾਅਦ ਹੁਣ ਪੁਲਿਸ ਨੇ ਹੁਕਮ ਜਾਰੀ ਕੀਤੇ ਨੇ ਕਿ ਫੌਜ ਦੇ ਨਾਲ ਜੁੜੇ ਕਿਸੇ ਵੀ ਤਰ੍ਹਾਂ ਦੇ ਸਮਾਨ ਨੂੰ ਖੁੱਲ੍ਹੇ ਦੇ ਵਿੱਚ ਨਹੀਂ ਵੇਚਿਆ ਜਾ ਸਕਦਾ।
किसी भी टाइप का जो मिलिट्री की यूनिफॉर्म, उसके पैटर्न्स या कैमोफ्लाज यूनिफॉर्म या कोई ऐसी इक्विपमेंट जो मिलिट्री से रिलेटेड हो, उसको उसका किसी भी टाइप का जो इस्तेमाल है वो उस पर रोक है।
ਇਸ ਦੇ ਨਾਲ ਹੀ ਦੁਕਾਨਦਾਰਾਂ ਨੂੰ ਸਮਝਾਉਣ ਦੇ ਲਈ ਟੀਮਾਂ ਦਾ ਵੀ ਗਠਨ ਕੀਤਾ ਗਿਆ ਅਤੇ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਵੀ ਕਹੀ ਗਈ ਹੈ।
जो पठानकोट सिटी है, इसमें हम लगातार ही इस मसले के ऊपर दबिश देते हैं, चेकिंग करते हैं कि कोई भी जो बंदा है इन चीज़ों का मिसयूज़ ना करे, जो मिलिट्री से रिलेटेड चाहे वो क्लोथिंग है या इक्विपमेंट है। तो हम अभी भी जो है वो इन चीज़ों के ऊपर गहन चेकिंग जो है करवा रहे हैं।
ਜ਼ਿਕਰ ਖਾਸ ਹੈ ਕਿ ਪਹਿਲਗਾਮ ਦਹਿਸ਼ਤਗਰਦੀ ਹਮਲੇ 'ਚ ਦਹਿਸ਼ਤਗਰਦਾਂ ਨੇ ਵੀ ਫੌਜ ਦੀ ਵਰਦੀ ਪਾ ਕੇ ਹੀ ਆਮ ਲੋਕਾਂ ਨੂੰ ਟਾਰਗੇਟ ਕੀਤਾ ਸੀ। ਖੈਰ, ਜਦੋਂ ਫੌਜ ਦੀ ਵਰਦੀ ਸ਼ਰੇਆਮ ਵਿਕ ਰਹੀ ਹੋਵੇ, ਜਿਸ ਨੂੰ ਕੋਈ ਦਹਿਸ਼ਤਗਰਦ ਵੀ ਖਰੀਦ ਸਕਦਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ।
ਜੀ ਹਾਂ, ਲਾਜ਼ਮੀ ਤੌਰ ਤੇ ਔਰ ਸਵਾਲ ਵੀ ਉੱਠਦਾ ਹੈ ਕਿ ਵਾਕਈ ਹੀ ਇਸ ਤਰੀਕੇ ਨਾਲ ਫੌਜ ਦੀ ਵਰਦੀ ਵਿਕਣੀ ਚਾਹੀਦੀ ਹੈ। ਦੇਖੋ, ਫੌਜ ਦੀ ਵਰਦੀ ਜਦੋਂ ਕਿਸੇ ਦੀ ਪਾਈ ਹੋਈ ਨਜ਼ਰ ਆਉਂਦੀ ਹੈ ਤਾਂ ਫਿਰ ਉਸ ਨੂੰ ਇੱਕ ਰਿਸਪੈਕਟ ਨਾਲ ਦੇਖਿਆ ਜਾਂਦਾ ਹੈ ਤੇ ਦੂਜਾ ਲੋਕ ਭਰੋਸਾ ਕਰਦੇ ਨੇ, ਤੇ ਜਦੋਂ ਇਸ ਤਰੀਕੇ ਨਾਲ ਕੋਈ ਵੀ ਜਾ ਕੇ ਖਰੀਦ ਲਵੇ ਉਸ ਦੇ ਨਾਲ ਫਰਕ ਤਾਂ ਪੈਂਦਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ, ਗੱਲ ਨਵਜੋਤ ਸਿੰਘ ਸਿੱਧੂ ਦੀ। ਸਿੱਧੂ ਇੱਕ ਵਾਰ ਫਿਰ ਤੋਂ ਐਕਸ਼ਨ 'ਚ ਨੇ। ਨਵਜੋਤ ਸਿੰਘ ਸਿੱਧੂ ਨੇ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ। ਉਹ YouTube channel ਚਲਾਉਣਗੇ ਤੇ ਲੋਕਾਂ ਦੇ ਸਾਹਮਣੇ ਕੰਟੈਂਟ ਪੇਸ਼ ਕਰਨਗੇ। ਚੈਨਲ ਦਾ ਨਾਮ ਨਵਜੋਤ ਸਿੱਧੂ ਅਫੀਸ਼ੀਅਲ ਹੋਵੇਗਾ। ਇਸ YouTube channel ਦੇ ਉੱਤੇ ਸਿੱਧੂ ਸਿਆਸਤ ਤੋਂ ਪਰੇ ਲੋਕਾਂ ਦੇ ਹਰ ਮੁੱਦੇ ਦੀ ਗੱਲ ਕਰਨਗੇ।
ਜੋਤ ਸਿੱਧੂ ਆਫੀਸ਼ੀਅਲ ਸਾਰੇ ਮੇਰੇ ਪਲੇਟਫਾਰਮਸ ਦੇ ਉੱਤੇ ਹੋਊਗਾ। Anybody wants to go and visit. ਅੱਜ ਸ਼ੁਰੂ ਹੋਇਆ, ਇਸੇ ਵੇਲੇ ਸ਼ੁਰੂ ਹੋਇਆ। ਅੱਜ ਸ਼ੁਭ ਦਿਨ ਹੈ, ਮਹਾਮਾਈ ਦਾ ਅਕਸ਼ੇ ਤ੍ਰਿਤੀਆ, ਇਸ ਕਰਕੇ ਇਹਨੂੰ ਅੱਜ ਸ਼ੁਰੂ ਕੀਤਾ। ਕੋਈ ਵੀ ਉੱਥੇ ਜਾ ਸਕਦਾ।
ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਤੇ ਵੀ ਸਿੱਧੂ ਨੇ ਬਿਆਨ ਦਿੱਤਾ ਅਤੇ ਕਿਹਾ ਕਿ ਸੁਰੱਖਿਆ ਦੀ ਜ਼ਿੰਮੇਵਾਰੀ ਜਨਤਾ ਦੀ ਚੁਣੀ ਹੋਈ ਸਰਕਾਰ ਦੀ ਹੈ, ਸਰਕਾਰ ਜਵਾਬ ਦੇਵੇਗੀ।
कि इस देश के आवाम ने एक सरकार चुनी है। Internal security, external security, they have the responsibility. ਲੋਕਾਂ ਦਾ ਵਿਸ਼ਵਾਸ ਮੇਰਾ ਵੀ ਵਿਸ਼ਵਾਸ।
ਪੰਜਾਬ ਵਿਧਾਨ ਸਭਾ ਚੋਣਾਂ ਤੋਂ ਬਾਅਦ ਸਿੱਧੂ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਇਸ ਤੋਂ ਬਾਅਦ ਤੋਂ ਸਿੱਧੂ ਸਿਆਸਤ ਤੋਂ ਦੂਰ ਨੇ। ਹਾਲਾਂਕਿ ਵਿਚਾਲੇ ਜਦੋਂ ਆਮ ਚੋਣਾਂ ਹੋਣ ਲੱਗੀਆਂ ਤਾਂ ਸਿੱਧੂ ਦੁਬਾਰਾ ਪੋਲਿਟਿਕਸ 'ਚ ਐਕਟਿਵ ਹੋਣਗੇ ਇਹ ਲੱਗ ਰਿਹਾ ਸੀ, ਪਰ ਅਜਿਹਾ ਨਹੀਂ ਹੋਇਆ।